ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸਰਬ ਦੂਖ ਜਬ ਬਿਸਰਹਿ ਸੁਆਮੀ, ਈਹਾ ਊਹਾ ਕਾਮ ਨਾ ਪ੍ਰਾਨੀ। ਸੰਤ ਤ੍ਰਿਪਤਾਸੇ ਹਰ ਹਰ ਧਿਆਏ, ਕਰ ਕਿਰਪਾ ਆਪਣੈ ਨਾਇ ਲਾਏ। ਸਰਬ ਸੂਖ ਪ੍ਰਭ ਤੁਮਰੀ ਰਜਾਇ। ਰਹਾਉ। ਸੰਗ ਹੋਵਤ ਕੋ ਜਾਣਤ ਦੂਰ, ਸੋ ਜਨ ਮਰਤਾ ਨਿਤ ਨਿਤ ਝੂਰ। ਜਿਨ ਸਭ ਕਿਛ ਦੀਆ ਤਿਸ ਚਿਤਵਤ ਨਾਹੀ, ਮਹਾ ਬਿਖਿਆ ਮਹਿ ਦਿਨ ਰੈਨ ਜਾਹੇ। ਕਹੁ ਨਾਨਕ ਪ੍ਰਭ ਸਿਮਰਹੁ ਏਕ, ਗਤ ਪਾਈਐ ਗੁਰ ਪੂਰੇ ਟੇਕ। ਕਹੁ ਨਾਨਕ ਪ੍ਰਭ ਸਿਮਰਹੁ ਏਕ, ਗਤ ਪਾਈਐ ਗੁਰ ਪੂਰੇ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੰਮ੍ਰਿਤ ਵੇਲੇ ਸਤਿਗੁਰਾਂ ਨੇ ਪਾਵਨ ਮਹਾਵਾਕ ਬਖਸ਼ਿਸ਼ ਕੀਤਾ ਹੈ, ਜੋ ਕਿ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਗੁਰੂ ਨਾਨਕ ਦੀ ਗੱਦੀ ਦੇ ਪੰਜਵੇਂ ਵਾਰਸ ਧੰਨ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਆਸਾ ਰਾਗ ਦਾ ਲੜੀਵਾਰ 97 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 394 395 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੰਤ ਤ੍ਰਿਪਤਾਸੇ ਹਰ ਹਰ ਧਿਆਈ। ਸੰਤ ਤ੍ਰਿਪਤਾਸੇ ਕਹਿੰਦੇ ਜਿਨ੍ਹਾਂ ਨੇ ਮਨ ਪੰਜਾਂ ਚੋਰਾਂ ਵੱਲੋਂ ਜਿੱਤ ਲਿਆ, ਮਨ ਤੇ ਕਾਬੂ ਪਾ ਲਿਆ, ਕਹਿੰਦੇ ਉਹ ਤ੍ਰਿਪਤ ਹੋ ਗਏ ਨੇ। ਪਰ ਕਦੋਂ ਹੋਏ? ਹਰ ਹਰ ਧਿਆਏ, ਜਦੋਂ ਦੁੱਖ ਹਰਨ ਵਾਲੇ ਨੂੰ, ਫਿਰ ਕਹਿੰਦੇ ਨੇ ਦੁੱਖ ਹਰਨ ਵਾਲੇ ਨੂੰ ਧਿਆਣਾ ਕੀਤਾ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜੀਵਨਾ ਹਰ ਜੀਵਨਾ, ਜੀਵਨ ਹਰ ਜਪ ਸਾਧ ਸੰਗ। ਕਹਿੰਦੇ ਭਾਈ ਤ੍ਰਿਪਤੀ ਉਦੋਂ ਹੀ ਹੈ ਜਦੋਂ ਨਾਮ ਰੂਪੀ ਭੋਜਨ ਛਕੇਗਾ, ਉਸ ਤੋਂ ਬਿਨਾਂ ਨਾ ਤਾਂ ਕੋਈ ਰੱਜਿਆ ਤੇ ਨਾ ਕੋਈ ਰੱਜਣਾ। ਪਰ ਸਤਿਗੁਰੂ ਕਹਿੰਦੇ ਨੇ ਉਦੋਂ ਰੱਜ ਜਾਏਗਾ ਜਿਹਦੀ ਬਦੌਲਤ ਅਨੇਕਾਂ ਬਸਤਰ ਵੀ ਪਾਨਾ ਹੈ, ਸੋਹਣੇ ਚੰਦਨ ਦੀ ਸੇਜਾਂ ਤੇ ਵੀ ਪੈਣਾ, ਸੋਹਣੇ ਅਤਰ ਵੀ ਲਾਣਾ, ਉਹਦਾ ਸ਼ੁਕਰਾਨਾ ਕਰਦਾ, ਤੇ ਫਿਰ ਤ੍ਰਿਪਤ ਹੋ ਜਾਏਗਾ। ਉਹਦੀਆਂ ਦਾਤਾਂ ਦਾ ਸ਼ੁਕਰਾਨਾ ਕਰ। ਪਰ ਕਦੋਂ ਤ੍ਰਿਪਤ ਹੋਏਗਾ? ਜਦੋਂ ਹਰ ਹਰ ਧਿਆਏ, ਜਦੋਂ ਹਰੀ ਨੂੰ, ਜਿਹਨੂੰ ਸਤਿਗੁਰੂ ਕਹਿੰਦੇ ਨੇ ਦੁੱਖ ਤਦੇ ਜਦ ਵਿਸਰ ਜਾਵੇ।
ਕਹਿੰਦੇ ਉਦੋਂ ਹੀ ਦੁੱਖ ਹੁੰਦਾ ਜਦੋਂ ਪ੍ਰਮਾਤਮਾ ਵਿਸਰਦਾ, ਨਹੀਂ ਤਾਂ ਦੁੱਖ ਨਹੀਂ ਹੈ। ਸਾਰਾ ਸੰਸਾਰ ਦੁਖੀ ਉਦੋਂ ਹੁੰਦਾ ਜਦੋਂ ਨਾਮ ਭੁੱਲ ਜਾਂਦਾ, ਨਾਮ ਛੱਡ ਦਿੰਦਾ। ਕਰ ਕਿਰਪਾ ਆਪਣੇ ਨਾਮ ਲਾਏ, ਸਰਬ ਸੁਖ ਪ੍ਰਭ ਤੁਮਰੀ ਰਜਾਏ। ਰਹਾਉ। ਕਰ ਕਿਰਪਾ ਮੇਰੇ ਸਤਿਗੁਰੂ ਰਹਿਮਤ ਬਖਸ਼ਿਸ਼ ਕਰਕੇ ਜਿਹਨੂੰ ਤੂੰ ਆਪਣੇ ਨਾਮ ਵਿੱਚ ਲਾ ਲੈਣਾ, ਜਿਹੜਾ ਤੇਰਾ ਨਾਮ ਧਿਆ ਲੈਂਦਾ ਹੈ, ਸਰਬ ਸੁਖ ਪ੍ਰਭ ਤੁਮਰੀ ਰਜਾਏ, ਉਹ ਤੇਰੀ ਰਜਾ ਵਿੱਚ ਸਾਰੇ ਸੁੱਖ ਮਾਣਨ ਯੋਗ ਹੋ ਜਾਂਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਜਿਹਨੂੰ ਸਤਿਗੁਰੂ ਕਹਿੰਦੇ ਨੇ ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਚਿਤ ਲਾਏ। ਕਹਿੰਦੇ ਸੇਵਾ ਭਾਵ ਸਿਮਰਨ ਕਰਨਾ, ਜੀਆਂ ਤੇ ਦਇਆ ਕਰਨੀ, ਸਰਬ ਸੰਤੋਖ ਚ ਰਹਿਣਾ। ਕਹਿੰਦੇ ਜਿਹੜਾ ਵੀ ਇਹ ਲੋ ਫੋਲੋ ਕਰਦਾ, ਪ੍ਰਮਾਤਮਾ ਦੇ ਰੂਲ ਫੋਲੋ ਕਰਦਾ, ਉਹ ਸਾਰੇ ਸੁੱਖਾਂ ਦਾ ਅਧਿਕਾਰੀ ਹੋ ਜਾਂਦਾ ਤੇ ਉਹਦੀ ਰਜਾ ਵਿੱਚ ਚੱਲਣ ਲੱਗ ਪੈਂਦਾ। ਰਹਾਉ ਦੇ ਕੇ ਵਿਸ਼ਰਾਮ ਦੇ ਕੇ ਸਮਝਾਉਂਦੇ ਨੇ ਕੇਂਦਰੀ ਭਾਵ। ਸਰਬ ਦੁੱਖ ਜਬ ਬਿਸਰੈ ਸੁਆਮੀ, ਸਾਰੇ ਤਰ੍ਹਾਂ ਦੇ ਦੁੱਖ ਘੇਰ ਲੈਂਦੇ ਨੇ। ਕਦੋਂ? ਜਬ ਬਿਸਰੈ ਸੁਆਮੀ, ਦੁੱਖ ਤਦੇ ਜਦ ਵਿਸਰ ਜਾਵੇ। ਕਹਿੰਦੇ ਜਦੋਂ ਵਿਸਰ ਜਾਂਦਾ ਨਾ ਪ੍ਰਮਾਤਮਾ ਨੂੰ, ਉਦੋਂ ਹੀ ਦੁਖੀ ਹੁੰਦਾ ਮਨ ਕਰਕੇ, ਤਨ ਕਰਕੇ। ਪਰ ਜਦੋਂ ਨਿਰੰਕਾਰ ਯਾਦ ਰੱਖਦਾ ਫਿਰ ਦੁੱਖ ਨਹੀਂ ਕਿਸੇ ਤਰ੍ਹਾਂ। ਫਿਰ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਇੱਕ ਹੈ ਏਕੀ ਨੇਤਾ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ ਹੈ। ਫਿਰ ਇਹਨੂੰ ਇਹ ਪਤਾ ਲੱਗ ਜਾਂਦਾ ਵੀ ਕੋਈ ਹਾਰ ਨਹੀਂ, ਸਭ ਕੁਝ ਜਿੱਤਿਆ ਹੀ ਹੈ। ਪਰ ਕਦੋਂ? ਜਦੋਂ ਨਾਮ ਯਾਦ ਕਰਦਾ ਹੈ। ਨਹੀਂ ਤਾਂ ਇਹਦੇ ਲਈ ਜਿੱਤ ਵੀ ਹਾਰ ਬਰਾਬਰ, ਚਲੇ ਜਵਾਰੀ ਦੋਏ ਹੱਥ ਚਾਰ। ਕਹਿੰਦੇ ਸਰਬ ਦੁੱਖ ਜਬ ਬਿਸਰੈ ਸੁਆਮੀ, ਸਾਰੇ ਤਰ੍ਹਾਂ ਦੇ ਦੁੱਖ ਵਿਆਪਦੇ ਨੇ ਜਦੋਂ ਪ੍ਰਮਾਤਮਾ ਮਾਲਕ ਇਸ ਧਰਤੀ ਦਾ ਸੁਆਮੀ ਵਿਸਰ ਜਾਏ। ਈਹਾ ਊਹਾ ਕਾਮਣ ਪ੍ਰਾਨੀ, ਫਿਰ ਇਸ ਲੋਕ ਵਿੱਚ ਤੇ ਉਸ ਪਰਲੋਕ ਵਿੱਚ ਮਨੁੱਖ ਇਹ ਪੰਜ ਭੂਤਕ ਸਰੀਰ ਵਿੱਚ ਵਿਚਰਦਿਆਂ ਹੋਇਆਂ ਕਿਸੇ ਕੰਮ ਯੋਗਾ ਨਹੀਂ ਰਹਿੰਦਾ, ਦੁੱਖ ਹੀ ਦੁੱਖ ਹੁੰਦਾ। ਸੰਤ ਤ੍ਰਿਪਤ ਸੇ ਹਰ ਹਰ ਧਿਆਏ, ਕਰ ਕਿਰਪਾ ਆਪਣੇ ਨਾਮ ਲਾ ਨਾਇ ਲਾਏ, ਸਰਬ ਸੁਖ ਪ੍ਰਭ ਤੁਮਰੀ ਰਜਾਏ। ਰਹਾਉ। ਕਹਿੰਦੇ ਸੰਤ ਤ੍ਰਿਪਤ ਹੋ ਜਾਂਦੇ ਨੇ ਜਿਹੜੇ ਨਾਮ ਨੂੰ ਧਿਆਉਂਦੇ ਨੇ, ਨਾਮ ਜਪਣਾ ਕਰਦੇ ਨੇ, ਨਾਮ ਦੀ ਘਾਲ ਕਰਨਾ ਕਰਦੇ ਨੇ। ਕਰ ਕਿਰਪਾ ਆਪਣਾ ਨਾਮ ਲਾਏ, ਮੇਰੇ ਸਤਿਗੁਰੂ ਤੂੰ ਕਿਰਪਾ ਕਰਕੇ ਜਿਹਨੂੰ ਆਪਣੇ ਨਾਮ ਲਾ ਲੈਣਾ ਉਹ ਸਾਰੇ ਸੁੱਖਾਂ ਦਾ ਅਧਿਕਾਰੀ, ਸਰਬ ਸੁਖ ਪ੍ਰਭ ਤੁਮਰੀ ਰਜਾਏ, ਤੇਰੀ ਰਜਾ ਵਿੱਚ ਸਾਰੇ ਸੁੱਖਾਂ ਦਾ ਅਧਿਕਾਰੀ ਉਹ ਹੋ ਜਾਂਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਸੰਗ ਹੋਵਤ ਕਉ ਜਾਣਤ ਦੂਰ, ਕਹਿੰਦੇ ਜਿਹੜਾ ਸੰਗ ਹੈ ਵਸ ਰਿਹਾ ਹੈ ਜਰੇ ਜਰੇ ਵਿੱਚ, ਕਉ ਜਾਣਤ ਦੂਰ, ਉਹਨੂੰ ਦੂਰ ਸਮਝੀ ਬੈਠਾ ਹੈ।
ਜਿਹਨੂੰ ਕਹਿੰਦੇ ਨੇ ਆਵਤ ਕੋ ਜਾਤਾ ਕਹਿ ਜਾਤੇ ਕੋ ਆਇਆ, ਪਰ ਕੀ ਕੋ ਆਪਣੀ ਕਹਿ ਆਪਣੋ ਨਹੀਂ ਭਾਇਆ। ਕਹਿੰਦੇ ਦੇਖੋ ਐਸਾ ਹੈ, ਜਿਹੜਾ ਇਹਦਾ ਨਹੀਂ ਉਹਨੂੰ ਕਹਿੰਦਾ ਮੇਰਾ, ਜਿਹੜਾ ਮੇਰਾ ਹੈ ਉਹਨੂੰ ਕਹਿੰਦਾ ਮੇਰਾ ਹੈ ਨਹੀਂ। ਕਹਿੰਦਾ ਮਤਲਬ ਜਿਹੜੇ ਸਵਾਸ ਨਿਰੰਕਾਰ ਦੇ ਦਿੱਤੇ ਨੇ ਉਹਨੂੰ ਕਹਿੰਦਾ ਮੇਰਾ, ਪਰ ਜਿਹੜੀ ਰਸਨਾ ਨਾਮ ਜਪਣ ਲਈ ਦਿੱਤੀ ਆ ਉਹਨੂੰ ਨਿੰਦਿਆ ਚੁਗਲੀ ਚ ਲਾ ਦਿੰਦਾ। ਤੇ ਕਹਿੰਦੇ ਸੰਗ ਹੋਵਤ ਕੋ ਜਾਣਤ ਦੂਰ, ਜਿਹੜਾ ਨੇੜੇ ਵਸ ਰਿਹਾ ਹੈ ਉਹਨੂੰ ਦੂਰ ਸਮਝੀ ਬੈਠਾ ਹੈ। ਸੋ ਜਨ ਮਰਤਾ ਨਿਤ ਨਿਤ ਝੂਰ, ਜਿਹੜਾ ਦੂਰ ਸਮਝਦਾ ਐਸਾ ਮਨੁੱਖ ਨਿਤ ਨਿਤ ਝੂਰ, ਨਿਤਾ ਪ੍ਰਤੀ ਮਰਦਾ। ਜਿਨ ਸਭ ਕਿਛ ਦੀਆ ਤਿਸ ਚਿਤਵਤ ਨਾਹਿ, ਜਿਹਨੇ ਸਾਰਾ ਕੁਛ ਦਿੱਤਾ, ਧੀਆਂ ਪੁੱਤਰ ਐਸ਼ੋ ਵਰਜ ਧਨ ਦੌਲਤ ਜਿੰਨਾ ਦਿੱਤਾ, ਜਿੰਨੇ ਲਾਇਕ ਦਾ ਸੀ ਜੋ ਕੁਝ ਦਿੱਤਾ, ਤਿਸ ਚਿਤਵਤ ਨਾਹੀ। ਜਿਸ ਦਾ ਦੀਆ ਪਹਿਨੈ ਖਾਏ, ਤਿਸ ਸਿਉ ਆਲਸ ਕਿਉ ਬਣੈ ਮਾਏ। ਜਿਹੜਾ ਦਿੱਤਾ ਪਾਣਾ ਹੈ, ਖਾਣਾ ਹੈ, ਕਈਆਂ ਨੂੰ ਪਾਣਾ ਵੀ ਨਹੀਂ ਨਸੀਬ ਹੈ, ਕਈਆਂ ਨੂੰ ਦੋ ਟਾਈਮ ਦਾ ਅੰਨ ਵੀ ਰਿਜ਼ਕ ਵੀ ਨਸੀਬ ਨਹੀਂ ਹੈ। ਤੇ ਕਹਿੰਦੇ ਜਿਹੜਾ ਦਿੱਤਾ ਖਾਣਾ ਹੈ ਉਹਨੂੰ ਚਿਤਵਦਾ ਕਿਉਂ ਨਹੀਂ, ਯਾਦ ਕਿਉਂ ਨਹੀਂ ਕਰਦਾ ਭਾਈ? ਮਹਾ ਬਿਖਿਆ ਮਹਿ ਦਿਨ ਰੈਨ ਜਾਹਿ, ਦਿਨ ਰਾਤ ਇਹ ਬਹੁਤ ਜਿਹੜੀ ਭਿਆਨਕ ਵਿਖਿਆ ਨਾ, ਜ਼ਹਿਰ ਹੈ, ਇਹਦੇ ਵਿੱਚ ਗਵਾ ਦੇਣਾ। ਦਿਨ ਰੈਣ ਨਾਮ ਜਪਦਾ ਨਹੀਂ, ਪਰ ਇਹ ਜ਼ਹਿਰ ਦੇ ਵਿੱਚ ਹੀ ਉਲਝਿਆ ਰਹਿ ਜਾਂਦਾ ਹੈ। ਕਹੋ ਨਾਨਕ ਪ੍ਰਭ ਸਿਮਰਹੁ ਏਕ। ਸ਼ਬਦ ਦੀ ਸਮਾਪਤੀ ਤੇ ਕਹਿੰਦੇ ਨੇ ਧੰਨ ਗੁਰੂ ਅਰਜਨ ਸਾਹਿਬ, ਕਹਿੰਦੇ ਦਾਸ ਨਾਨਕ ਕਹਿੰਦਾ ਭਾਈ ਪ੍ਰਭ ਸਿਮਰੋ ਏਕ, ਕਹਿੰਦੇ ਭਾਈ ਇੱਕ ਪ੍ਰਮਾਤਮਾ ਨੂੰ ਸਿਮਰਨਾ ਕਰੋ। ਗਤ ਪਾਈਐ ਗੁਰ ਪੂਰੇ ਟੇਕ, ਗਤੀ ਹੋ ਜਾਏਗੀ, ਆਵਾਗੌਣ ਦਾ ਗੇੜ ਮੁੱਕ ਜਾਏਗਾ, ਮੁਕਤੀ ਪਾ ਲੇਗਾ, ਕੇਵਲ ਮੁਕਤੀ ਪਾ ਲੇਗਾ। ਪਰ ਕਦੋਂ? ਗੁਰ ਪੂਰੇ ਕੀ ਟੇਕ, ਜਦੋਂ ਪੂਰੇ ਗੁਰੂ ਦੀ ਟੇਕ ਆਸਰਾ ਤੱਕੇਗਾ, ਪੂਰੇ ਦੀ ਸ਼ਰਨ ਵਿੱਚ ਰਹੇਗਾ। ਪ੍ਰਭ ਦੋਇ ਕਰ ਜੋੜ ਕਰੋ ਅਰਦਾਸ, ਤੁਧ ਭਾਣੈ ਤਾਂ ਆਣੈ ਰਾਸ। ਸਰਬ ਛੋੜ ਪ੍ਰਭ ਤੂੰ ਹੀ ਧਿਆਇਆ, ਮੇਰੇ ਸਤਿਗੁਰ ਸਭ ਕੁਝ ਛੱਡ ਕੇ ਹੁਣ ਤੈਨੂੰ ਧਿਆਇਆ। ਕਹਿੰਦੇ ਦਾਸ ਨਾਨਕ ਕਹਿੰਦਾ ਭਾਈ ਇੱਕ ਨੂੰ ਸਿਮਰ ਤੇ ਇੱਕ ਦਾ ਹੀ ਆਸਰਾ ਰੱਖ ਤਾਂ ਕਿ ਤੇਰੀ ਕੇਵਲ ਮੁਕਤੀ ਹੋ ਸਕੇ, ਤੇਰਾ ਆਇਆ ਮਨੁੱਖੇ ਜਾਮੇ ਚ ਸਫਲਾ ਹੋ ਸਕੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ। ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।